ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਅਜੀਤਵਾਲ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ ਪਸ਼ੂ ਪਾਲਣ ਦਾ ਕੰਮ ਕਰਦੇ ਆ। ਤਿੰਨ ਚਾਰ ਦੇ ਕਰੀਬ ਬਾਈ ਦੇ ਪਸ਼ੂ ਰੱਖੇ ਹੋਏ ਆ। ਦੋ ਐਨੀਮਲ ਇਹਨਾਂ ਚੋਂ ਸੇਲ ਆ, ਇੱਕ ਨੀਲੀ ਰਾਵੀ ਦੀ ਮੱਝ ਤੇ ਇੱਕ ਗਾਂ ਜੀ। ਤੇ ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ, ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਹੈ ਕੁਲਵੰਤ ਸਿੰਘ ਜੀ।
ਪਿੰਡ ਜੀ?
ਅਜੀਤਵਾਲ ਜੀ।
ਮੋਬਾਈਲ ਨੰਬਰ ਜੀ?
ਚੁਰਾਨਵੇਂ ਛੇ ਬਿਆਲੀ ਪੰਦਰਾਂ ਸੱਤ ਤੇਈ ਜੀ।
ਠੀਕ ਆ ਜੀ, ਇੱਕ ਨੰਬਰ ਤੋਂ ਸ਼ੁਰੂ ਕਰ ਲਾਂਗੇ ਨੀਲੀ ਰਾਵੀ ਤੋਂ। ਇਹ ਮੱਝ ਦੀ ਕੀ ਡਿਟੇਲ, ਕਿੰਨਵੇਂ ਸੂਏ ਸੂਈ ਹੈ ਜੀ ਇਹ?
ਇਹ ਬਾਈ ਤੀਜੇ ਸੂਈ ਆ ਜੀ।
ਕਿੰਨਾ ਕੁ ਟਾਈਮ ਹੋ ਗਿਆ ਬਈ ਸੂਈ ਨੂੰ?
ਇਹਨੂੰ ਇੱਕ ਮਹੀਨਾ ਹੋਣ ਵਾਲਾ ਜੀ।
ਇੱਕ ਮਹੀਨਾ। ਬੱਚਾ ਜੀ?
ਮਰ ਗਿਆ ਜੀ ਇਹਦਾ।
ਠੀਕ ਹੈ, ਬੱਚਾ ਐਕਸਪਾਇਰੀ ਹੋ ਗਿਆ।
ਹਾਂਜੀ।
ਤੇ ਮਿਲਦੀ ਬਈ ਫਿਰ ਕਿਵੇਂ?
ਬਸ ਐ ਥਾਪੀ ਮਾਰ ਕੇ ਮਿਲ ਪੈਂਦੀ।
ਸੀਲ ਸਾਊ ਪੂਰੀ?
ਪੂਰੀ ਆ ਜੀ।
ਤੇ ਦੁੱਧ ਕਿੰਨਾ ਨੈਟ ਤਿਆਰ?
ਚੌਦਾਂ ਕਿਲੋ ਆ ਜੀ।
ਅੱਜ ਦਾ ਦੁੱਧ ਚੌਦਾਂ ਕਿਲੋ ਤਿਆਰ ਹੈ।
ਹੈਗਾ, ਹਾਂਜੀ।
ਤੇ ਜੇ ਕੋਈ ਵੀਰ ਚਵਾਈ ਕਰਨੀ ਚਾਹੁੰਦਾ ਹੋਵੇ?
ਕਰੇ ਜੀ, ਤਿੰਨ ਡੰਗ ਜਾਵੇ ਕਰੇ ਭਲਾ ਮੈਂ।
ਠੀਕ ਆ ਜੀ, ਤੇ ਤੋਰ ਕੇ ਦਿਖਾ ਦਿਓ ਜੀ। ਬਾਈ ਦੱਸਦਾ ਇੱਕ ਮਹੀਨਾ ਹੋ ਗਿਆ ਏ ਆਈ ਹੋਈ ਨੂੰ, ਚੌਦਾਂ ਕਿਲੋ ਨੈਟ ਕੰਡੇ ਵਾਲਾ ਤਿਆਰ ਆ ਜੀ।
ਵੀਡੀਓ ਬਣੀ ਆ।
ਬਾਈ ਸੱਜਰ ਨੇ ਕਿੰਨਾ ਦਿੱਤਾ ਸੀਗਾ?
ਪੰਦਰਾਂ ਕਿਲੋ ਬਾਈ।
ਠੀਕ ਆ ਜੀ, ਸੱਜਰ ਨੇ ਪੰਦਰਾਂ ਕਿਲੋ ਦੁੱਧ ਦਿੱਤਾ ਤੇ ਇਸ ਵਕਤ ਚੌਦਾਂ ਕਿਲੋ ਨੈਟ ਕੰਡੇ ਵਾਲਾ ਤਿਆਰ ਆ। ਬਾਈ ਕਹਿੰਦਾ ਚਾਹੇ ਤਿੰਨ ਟਾਈਮ ਚੋਲੋ, ਚਾਹੇ ਚਾਰ ਟਾਈਮ ਚੋਲੋ ਤੇ ਚਾਹੇ ਛੇ ਟਾਈਮ ਚੋਲੋ।
ਸੀਲ ਬਾਈ ਇੰਨੀ ਆ, ਆਏਂ ਬਹਿ ਜਾ ਆਪਣਾ ਥੱਲੇ।
ਰੰਗ ਰੂਪ ਦੀ ਸੋਹਣੀ ਆ। ਲਓ ਜੀ, ਸੀਲ ਸਾਊ ਕਰਮ ਵਾਲੀ ਚੈੱਕ ਕਰ ਲਓ ਜੀ। ਬਾਈ ਕਹਿੰਦਾ ਭਲਾ ਵਿਹੜੇ 'ਚ ਉੱਤੇ ਰੱਸਾ ਸੱਟ ਕੇ ਤੇ ਚੋਣ ਲੱਗ ਜਾਓ ਬਾਲਟੀ ਲੈ ਕੇ, ਤੇ ਵਿਚਾਰੀ ਨੂੰ ਭੋਰਾ ਵੀ ਪਰਵਾਹ ਨਹੀਂ। ਤੀਜੇ ਸੂਏ ਬਾਈ ਦੱਸਦਾ ਸੂਈ ਵੀ ਆ, ਹੈਵੀ ਬੋਡੀ weight ਦੀ। ਵੀਡੀਓ ਬਣਾਉਣ ਦਾ ਸਮਾਂ ਤੜਕੇ ਦਸ ਵਜੇ ਦਾ। ਤੜਕੇ ਬਾਈ ਕਿੰਨੇ ਵਜੇ ਚਵਾਈ ਹੋਈ ਸੀਗੀ?
ਪੰਜ ਵਜੇ ਬਾਈ।
ਯਾਨੀ ਪੰਜ ਕੁ ਘੰਟੇ ਹੋਏ ਤੇ ਸ਼ਾਮ ਨੂੰ ਫਿਰ ਪੰਜ ਸਾਢੇ ਪੰਜ ਜਾ ਕੇ ਚਵਾਈ ਹੋਣੀ ਆ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਤਾਂ ਹਵਾਨੇ ਦੁੱਧ ਨਾਲ ਭਰੇ ਹੋਣੇ ਸੀਗੇ। ਥਣਾਂ ਦੇ ਸਾਈਜ਼ ਨੇੜੇ ਤੋਂ ਚੈੱਕ ਕਰ ਲਓ, ਸੋਹਣੇ ਆ ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ। ਬੰਦ ਹੋ ਜੀ। ਬਾਕੀ ਰੰਗ ਰੂਪ ਦੀ ਚੰਗੀ ਆ, ਨੀਲੀ ਰਾਵੀ ਚ ਪੈਂਦੀ ਆ ਜੀ। ਬੰਦ ਹੋ ਵੀਰ, ਨੀਲੀ ਰਾਵੀ ਚ ਪੈਂਦੀ ਆ ਜੀ। ਬਾਕੀ ਨਿਸ਼ਾਨੀਆਂ ਚੈੱਕ ਕਰ ਲਓ, ਚਾਰੇ ਪੈਰ ਮੱਥੇ 'ਚ ਬੱਲ ਆ, ਪੂਛ ਵੀ ਜੀ ਚਿੱਟੀ ਆ ਤੇ ਅੱਖਾਂ ਵੀ ਚਿੱਟੀਆਂ ਜੀ। ਹਵਾਨਾ ਨੇੜੇ ਤੋਂ ਦਿਖਾ। ਚੌਦਾਂ ਕਿਲੋ ਨੈਟ ਕੰਡੇ ਵਾਲਾ ਤਿਆਰ ਆ, ਬੇਫਿਕਰ ਹੋ ਕੇ ਆ ਜਾਓ। ਬਾਈ ਕਹਿੰਦਾ ਤੇ ਸੀਲ ਸਾਊ ਕਰਮ ਵਾਲੀ ਗਾਈਆਂ ਨਾਲੋਂ ਵੀ ਜ਼ਿਆਦਾ ਜੀ।
ਬਾਈ ਐਂ ਮੈਂ ਐਂ ਬਹਿ ਜਾਣਾ ਕੋਈ ਜਦੋਂ ਮਰਜ਼ੀ।
ਬਾਈ ਕਹਿੰਦਾ ਚਾਹੇ ਟਾਈਮ ਦਾ ਕੋਈ ਚੱਕਰ ਨਹੀਂ, ਭਲਾ ਪੰਜ ਵਜੇ ਚੋ ਕੇ ਦਸ ਵਜੇ ਫੇਰ ਬਹਿ ਜਾਓ। ਕਰਮ ਵਾਲੀ ਜਿੰਨਾ ਕੁ ਦੁੱਧ ਹੁੰਦਾ ਓਨਾ ਆਰਾਮ ਨਾਲ ਹੀ ਦੇ ਦਿੰਦੀ, ਪਿਆਰ ਨਾਲ। ਬੱਚੇ ਦੀ ਭੋਰਾ ਪਰਵਾਹ ਨਹੀਂ ਗੀ। ਚੌਦਾਂ ਕਿਲੋ ਤਿਆਰ ਆ ਤੇ ਮੁੱਲ ਬਾਈ ਇਹਦਾ?
ਪਚਾਨਵੇਂ ਹਜ਼ਾਰ ਆ ਜੀ।
ਮਾਨਤਾਨ ਹੋ ਜਾਊਗਾ ਜੀ?
ਕਰਾਂਗੇ ਜੀ।
ਪਚਾਨਵੇਂ ਹਜ਼ਾਰ ਰੁਪਇਆ ਬਾਈ ਡਿਮਾਂਡ ਕਰਦੇ ਆ। ਬਾਈ ਕਹਿੰਦਾ ਮਾਨਤਾਨ ਹੋ ਜਾਊਗਾ।
ਜਿਹੜਾ ਵੀਰ ਚੱਲ ਕੇ ਆਊਗਾ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ ਜੀ। ਦੋ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਦੂਜੇ ਸੂਏ ਵਹਿੜ ਆ, ਦੁੱਧ ਇਹਨੂੰ ਦਸ ਦਿਨ ਹੋ ਗਏ, ਬੱਚਾ ਇਹਦਾ ਬਾਈ ਮਰ ਗਿਆ।
ਕਿੰਨਾ ਕਿੰਨਾ ਕੁ ਟਾਈਮ ਹੋ ਗਿਆ ਬਾਈ ਸੂਈ ਨੂੰ? ਠੀਕ ਆ, ਤੇ ਆਪਣੇ ਕੋਲ ਵੀਡੀਓ ਵੂਡੀਓ ਹੈਗੀ ਆ?
ਹਾਂ ਹੈਗੀ ਆ ਬਾਈ, ਅੱਗੇ ਵੀਡੀਓ ਬਣਾਈ ਸੀ।
ਠੀਕ ਆ ਜੀ, ਆਪਣੇ ਕੋਲ ਉਹ ਵੀਡੀਓ 'ਚ ਦਿਖਾ ਦਾਂਗੇ।
ਹਾਂ ਉਹ ਬੱਚਾ।
ਬਾਈ ਕਹਿੰਦਾ ਪਹਿਲਾਂ ਵੀਡੀਓ ਬਣਵਾਈ ਸੀਗੀ ਗਾਂ ਦੀ ਤੇ ਉਹਦੇ 'ਚ ਬੱਚਾ ਹੈਗਾ।
ਹਾਂਜੀ,
ਤੇ ਕਿੰਨਾ ਦੁੱਧ ਨੈਟ ਤਿਆਰ ਆ ਜੀ?
ਤੇਰਾਂ ਕਿਲੋ ਆ ਜੀ।
ਕੰਡੇ ਚਾੜਨ ਵਾਲੀ ਤੇ ਸੀਲ ਸਾਊ ਕਰਮ ਵਾਲੀ,
ਹਾਂਜੀ, ਪੂਰੀ ਬਾਈ ਸੀਲ ਆਈ, ਜਿਵੇਂ ਮਰਜ਼ੀ ਕੋਈ ਹੱਥ ਲਾਈ ਜਾ।
ਸੀਲ ਸਾਊ ਕਰਮ ਵਾਲੀ ਪੂਰੀ ਆ। ਬਾਕੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਇਹ ਵੀ ਦੁਪਹਿਰ ਦੇ ਟਾਈਮ ਹੀ ਵੀਡੀਓ ਬਣਾ ਰਹੇ ਆ, ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਤਾਂ ਹਵਾਨੇ ਦੁੱਧ ਨਾਲ ਭਰੇ ਹੋਣੇ ਸੀ। ਤੋੜ ਕੇ ਦਿਖਾ ਦਿਓ ਜੀ। ਬਾਕੀ ਰੰਗ ਰੂਪ ਦੀ ਇਹ ਵੀ ਚੰਗੀ ਆ, ਮਗਰ ਬੱਚਾ ਵੱਛਾ ਸੀ, ਐਕਸਪਾਇਰੀ ਹੋ ਗਿਆ। ਫੇਸ ਕੁਆਲਿਟੀ ਇਹਦੀ ਵੀ ਸੋਹਣੀ ਆ। ਤੇਰਾਂ ਕਿਲੋ ਨੈਟ ਕੰਡੇ ਵਾਲਾ ਤਿਆਰ ਆ। ਤਸੱਲੀ ਆ ਕੇ ਕਰ ਲਿਓ, ਚਾਹੇ ਦੋ ਟਾਈਮ ਚਵਾਈ ਕਰ ਲਿਓ, ਚਾਹੇ ਚਾਰ ਟਾਈਮ ਚਵਾਈ ਕਰ ਲਿਓ, ਚਾਹੇ ਛੇ ਟਾਈਮ ਚਵਾਈ ਕਰ ਲਿਓ। ਰੋਕ ਲਈ ਵੀਰ ਮਾੜਾ ਜਿਹਾ। ਥਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ। ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਹੱਥੀਂ ਚਵਾਈ ਵਾਲੇ ਬੰਦ ਹੋ ਜੀ। ਰੰਗ ਰੂਪ ਦੀ ਚੰਗੀ ਆ ਤੇ ਕੱਦ ਕਾਠ ਦੀ ਵੀ ਚੰਗੀ ਆ ਜੀ। ਬਾਕੀ ਅਡਰ ਦੀ ਕੁਆਲਿਟੀ ਚੈੱਕ ਕਰ ਦਿਓ। ਬੰਦ ਹੋ ਵੀਰ ਬਸ।
ਇਧਰੇ ਬੰਦ ਨੇ ਬਾਈ।
ਬਸ ਅਡਰ ਦੀ ਕੁਆਲਿਟੀ ਚੰਗੀ ਆ, ਚੈੱਕ ਕਰ ਲਓ ਨੇੜੇ ਤੋਂ। ਬਾਕੀ ਜੇ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਤਾਂ ਹੋਰ ਵੀ ਸੋਹਣਾ ਹਵਾਨਾ ਤਿਆਰ ਕੀਤਾ ਹੋਣਾ ਸੀ। ਜਿੰਨਾ ਦੁੱਧ ਬਾਈ ਨੇ ਦੱਸਿਆ ਨੈਟ ਕੰਡੇ ਵਾਲਾ ਤਿਆਰ ਹੋਊਗਾ। ਤਸੱਲੀ ਆ ਕੇ ਕਰ ਲਿਓ, ਦੋ ਟਾਈਮ ਚਾਰ ਟਾਈਮ ਚਵਾਈ ਕਰਕੇ। ਇਹਦਾ ਮੁੱਲ ਬਾਈ
ਬਾਈ ਪੈਂਤੀ ਹਜ਼ਾਰ ਦੇ ਦਿਆਂਗੇ, ਜ਼ਰੂਰ ਕਰਾਂਗੇ ਜੀ।
ਮਾਨਤਾਨ ਹੋ ਜਾਊਗਾ ਜੀ? ਪੈਂਤੀ ਹਜ਼ਾਰ ਰੁਪਇਆ ਬਾਈ ਮੁੱਲ ਕਰਦੇ ਆ। ਬਾਈ ਕਹਿੰਦਾ ਮਾਨਤਾਨ ਕਰ ਦਾਂਗੇ ਜਿਹੜਾ ਵੀ ਚੱਲ ਕੇ ਆਊਗਾ।
ਦੁੱਧ ਬਾਈ ਤੇਰਾਂ ਕਿਲੋ ਮੈਂ ਗਾਂ ਥੱਲੇ ਆ। ਹਾਂਜੀ।
ਠੀਕ ਆ, ਤੇਰਾਂ ਕਿਲੋ ਨੈਟ ਤਿਆਰ ਆ ਜੀ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਜੀ। ਧੰਨਵਾਦ।